ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੀਤੋ ਆ ਗਿਆ ਸੱਜਣੋ, ਛੋਟੀ ਸੀਤੋ ਕਹਿ ਦਿੰਦੇ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੇੜੇ ਦੀ ਗੱਲ ਕਰੀਏ ਤਾਂ ਦੁਬਲੀ ਮੇਨ ਇਹਨਾਂ ਵੀਰ ਹਰਾਂ ਨੂੰ ਸ਼ਹਿਰ ਲਾ ਲਓ, ਕਸਬਾ ਲਾ ਲਓ, ਦੁਬਲੀ ਲੱਗਦਾ। ਘਰੇਲੂ ਪਰਿਵਾਰ ਕੋਲੋਂ ਘਰੇ ਹੀ ਪਸ਼ੂ ਰੱਖੇ ਹੋਏ ਆ ਤੇ ਉਹਨਾਂ ਦੇ ਵਿੱਚੋਂ ਸੱਜਣੋ ਤੁਹਾਨੂੰ ਦੋ ਐਨੀਮਲ ਵਿਕਰੀ ਵਾਲੇ ਵਿਖਾਵਾਂਗੇ। ਇੱਕ ਆ ਝੋਟੀ ਸੂਆ ਪਹਿਲਾ ਸੂੰਦੀ ਤੇ ਇੱਕ 7, 7.5 ਮਹੀਨਿਆਂ ਦੀ ਬਹੁਤ ਚੰਗੇ ਵੱਡੇ ਕੱਦ ਕਾਠ ਦੀ ਪਿਓਰ ਨੀਲੀ ਰਾਵੀ ਦੀ ਝੋਟੀ ਆ ਸੱਜਣੋ, ਕੋਈ ਵੀ ਓੜਾ ਬੰਨਾ ਨਹੀਂ। ਬਾਕੀ ਆਪਾਂ ਲੇਖਾ ਜੋਖਾ ਮਾਲਕਾਂ ਤੋਂ ਪੁੱਛਦੇ ਆਂ, ਜਿਹੜੀ ਪਸੰਦ ਆਉਂਦੀ ਆ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਖਰਚ ਕਰਨੇ। ਜੁੜਿਓ ਐਂਡ ਤੱਕ, ਆਜੋ ਲਈਏ ਡਿਟੇਲ ਭਰਾ ਤੋਂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ?
ਵਧੀਆ, ਠੀਕ ਠਾਕ, ਤੁਸੀਂ ਦੱਸੋ?
ਬਸ ਵਧੀਆ, ਚੜ੍ਹਦੀ ਕਲਾ ਵੀਰੇ, ਤੂੰ ਸੁਣਾ ਮੇਰਾ ਭਰਾ।
ਹਾਂਜੀ, ਵਧੀਆ।
ਨਾਂ ਕੀ ਮੇਰੇ ਭਰਾ ਹਰਾਂ ਦਾ ਇੱਥੇ?
ਸਰਦਾਰ ਗੁਰਜਿੰਦਰ ਸਿੰਘ।
ਸਰਦਾਰ ਗੁਰਜਿੰਦਰ ਸਿੰਘ।
ਗੁਰਜਿੰਦਰ ਸਿੰਘ। ਹਾਂਜੀ।
ਤੇ ਵੀਰੇ ਆਪਣਾ ਪਿੰਡ ਇਹ?
ਪਿੰਡ ਸੀਤੋ ਨੌਬਾਦ, ਛੋਟੀ ਸੀਤੋ ਦੇ ਨਾਂ ਨਾਲ ਚੱਲਦਾ।
ਛੋਟੀ ਸੀਤੋ ਦੇ।
ਹਾਂਜੀ।
ਨੇੜੇ ਦੁੱਬਲੀ ਆ ਗਿਆ।
ਨੇੜੇ ਦੁੱਬਲੀ।
ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਤਰਨਤਾਰਨ, ਨੇੜੇ ਦੁੱਬਲੀ, ਦੋ ਪਿੰਡ ਮਸ਼ਹੂਰ ਆ, ਜਿਵੇਂ ਕੋਟ ਬੁੱਢਾ ਤੇ ਦੁੱਬਲੀ।
ਕੋਟ ਬੁੱਢਾ ਤੇ ਦੁੱਬਲੀ। ਉਹ ਪਿੰਡ ਮਸ਼ਹੂਰ ਆ ਹਨਾ?
ਹਾਂਜੀ।
ਨੇੜੇ ਇਹਦੇ ਜਿਹੜੇ।
ਨੇੜੇ ਦੇ, ਬਿਲਕੁਲ ਨੇੜੇ ਜਿਨ੍ਹਾਂ ਨੂੰ ਕਹਿ ਦਈਏ।
ਤੇ ਨੰਬਰ ਕਿਹੜਾ ਲਾਉਣਾ ਵੀਰ ਨੇ?
ਨੰਬਰ 62843 44894।
ਇੱਕ ਵਾਰੀ ਹੋਰ ਰਿਪੀਟ ਕਰੀਏ।
62843 44894।
ਇਹ ਪਸ਼ੂ ਆਪਣੇ ਘਰ ਦੀ ਆ ਨਾ?
ਹਾਂਜੀ, ਘਰ ਦੇ, ਘਰ ਦੇ।
ਕੋਈ ਵਪਾਰ ਲੈਣ ਦਾ ਤਾਂ ਕੰਮ
ਨਾ ਜੀ ਨਾ, ਘਰ ਦੇ ਪਾਲੇ ਹੋਏ ਪਸ਼ੂ ਹੈ ਜੀ।
ਘਰ ਦੇ ਪਾਲੇ ਹੋਏ ਪਸ਼ੂ।
ਹਾਂਜੀ।
ਆਹ ਝੋਟੀ ਕਿੰਨੇ ਚਿਰ ਦੀ ਗੱਭਣ ਆ?
ਇਹ ਵੀਰੇ 7.5 ਮਹੀਨਿਆਂ ਦੀ ਗੱਭਣ ਜੋ।
ਆਪਣੀ ਚੈੱਕ ਪਾਸ ਅਗਲਾ ਆਪਦੀ ਕਰਾ ਕੇ ਲੈ
ਆਪਦੀ ਤਸੱਲੀ ਕਰਕੇ ਖੜੇ ਜੀ।
ਠੀਕ ਆ।
ਹਾਂਜੀ, ਤੀਜੇ ਸੂਏ ਨੇ ਸੂਣਾ ਜੋ।
ਤੀਜਾ ਸੂਆ ਇਹਨੇ ਸੂਣਾ।
ਹਾਂਜੀ।
ਦੂਜੇ ਸੂਏ ਕਿੰਨਾ ਕੁ ਦੁੱਧ ਚੋਂਦੇ ਰਹੇ ਆ?
ਦੁੱਧ ਵੀਰੇ ਇਹਦੇ ਥੱਲੇ ਨਾਲ ਦਾ ਚੋਂਦਾ ਰਿਹਾ, ਕਿੰਨਾ ਕੁ ਦੁੱਧ ਹੋਊ ਤੇ 14 ਲੀਟਰ ਦੁੱਧ ਕਹਿੰਦੇ ਗਾ।
ਠੀਕ ਆ, 14 ਦੁੱਧ ਚੋਇਆ ਆਪਾਂ ਦੂਜੇ ਸੂਏ।
ਹਾਂਜੀ।
ਕਿਹੜੇ ਤੋਂ ਗੱਭਣ ਹੈ?
487।
487 ਦਾ ਸੀਮਨ ਲੱਗਾ ਹੁਣ ਇਹਦੇ। ਓਕੇ।
ਹਾਂਜੀ।
ਤੇ ਬਾਕੀ ਜਿਵੇਂ ਹੁਣ ਆਪਾਂ 7.5 ਮਹੀਨਿਆਂ ਦੀ ਗੱਭਣ ਇਹ ਮੈਂਹ ਸੇਲ ਕਰਨੀ ਆ।
ਹਾਂਜੀ।
ਤੇ ਇਹ ਦੂਜਾ ਨਾਂ ਕੀ ਲੈਂਦੇ ਵੀਰੇ, ਕੋਈ ਭਾਰ ਭੂਰ ਦੀ ਸ਼ਿਕਾਇਤ ਤਾਂ ਨਹੀਂ?
ਨਾ ਜੀ ਨਾ, ਕਿਸੇ ਗੱਲ ਦੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ, ਵੀ ਕਈ ਭੈਣ ਭਰਾ ਸੋਚਦੇ ਵੀ ਕੱਚੀ ਵੇਚਦੇ ਆ।
ਹਾਂਜੀ ਹਾਂਜੀ, ਨਾ ਨਾ, ਕੋਈ ਇਦਾਂ ਦਾ
ਕੋਈ ਪ੍ਰੋਬਲਮ ਤਾਂ ਨਹੀਂ ਹੈ ਨਾ, ਵੀ ਗਾਰੰਟੀ ਆ?
ਗਾਰੰਟੀ, ਗਾਰੰਟੀ ਹਰ ਇੱਕ ਤਰ੍ਹਾਂ।
ਠੀਕ ਆ, ਥਣਾਂ ਥੁਣਾਂ ਦੀ, ਭਾਰ ਦੀ ਗਾਰੰਟੀ ਆ। 7.5 ਦੀ ਗੱਭਣ, ਆਪਣੀ ਚੈੱਕ ਅਗਲਾ ਕਰਾ ਕੇ ਲੈ ਜੇ।
ਹਾਂਜੀ।
ਤੋਰ ਕਰਾਈਏ ਵੀਰੇ ਇਹਦੀ ਚੈੱਕ।
ਸੱਜਣੋ, ਉਸ ਤੋਂ ਬਾਅਦ ਤੁਹਾਨੂੰ ਇੱਕ ਪਹਿਲਣ ਝੋਟੀ ਸੂੰਦੀ ਆ, ਇਹ ਵੀ ਚੈੱਕ ਕਰਾਉਣੀ, ਹਜੇ ਹਫ਼ਤੇ ਕੁ ਦੀ ਰੇਂਜ 'ਚ ਕੱਚੀ ਆ ਤੇ ਬਹੁਤ ਵੱਡਾ ਕੱਦ ਕਾਠ, ਨੀਲੀ ਰਾਵੀ ਦੀ ਝੋਟੀ ਬਹੁਤ ਹੀ ਸ਼ਾਨਦਾਰ ਆ। ਇਧਰ ਹੀ ਤੋਰ ਲਾ ਜੇ ਨਹੀਂ ਤਾਂ। ਵੇਖਿਓ ਸੱਜਣੋ ਵੇਲ ਕੱਦ, ਕਿਆ ਬਾਤ ਆ। ਇਹ ਆਹ ਵੇਖੋ, ਬਹੁਤ ਤਗੜਾ ਬਾਡੀ ਸਟਰਕਚਰ ਆ। ਮੈਂਹ ਤਾਂ ਮਗਰਲੇ ਪੈਰ ਪੂਛ ਜਿੰਨੀ ਚਾਹੀਦੀ ਆ ਤੇ ਬਾਕੀ ਜਾਤ ਨਸਲ ਫੁੱਲ ਆ। ਵੇਖੋ, ਜੇ ਕੋਈ ਸਾਂਭ ਸਕਦਾ ਸੱਜਣ ਤਾਂ ਭਾਈ ਹਰਾਂ ਦਾ ਨੰਬਰ ਵੀਰ ਹਰਾਂ ਦਾ ਸਕਰੀਨ ਤੇ ਚੱਲੀ ਜਾਂਦਾ ਸੱਜਣੋ, ਫਿਰ ਸੰਪਰਕ ਕਰ ਲਿਓ। ਤੇ ਪਰ ਮੈਂਹ ਤੇ ਝੋਟੀ ਝੋਟੀ ਆ ਸੱਜਣੋ, ਕੋਈ ਵੀ ਓੜਾ ਬੰਨਾ ਨਹੀਂ ਕਰਮਾਂ ਵਾਲੀ ਦਾ, ਕੱਦ ਕਾਠ ਵੱਲੋਂ, ਜਾਤ ਨਸਲ ਵੱਲੋਂ ਤੇ ਦੁੱਧ ਵਾਲੇ ਪਾਸਿਓਂ ਵੀ। ਵੀਰੇ ਚੋਣ ਚਾਨ ਦੀ ਪੋਲੀ ਹੈ ਨਾ ਇਹ?
ਹਾਂਜੀ, ਚੋਣ ਦੀ ਪੋਲੀ ਆ ਜੀ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਆ,
ਕੋਈ ਭੂਰ ਛੱਟਾ ਨਹੀਂ।
ਹਾਂਜੀ।
ਕੋਈ ਭੂਰ ਛੱਟਾ ਨਹੀਂ, ਚੋਣ ਦੀ ਪੋਲੀ ਆ।
ਹਾਂਜੀ।
ਰੇਟ ਇਹਦਾ ਕੀ ਕਰ ਦਈਏ ਅੱਜ ਦਾ?
ਰੇਟ ਇਹਦਾ ਵੀਰੇ 1 ਲੱਖ,
ਤਿਆਰ ਹੋਈ ਦਾ ਤਾਂ ਚੱਲ ਜਦੋਂ ਕੋਈ ਕਰੂਗਾ ਉਦੋਂ ਹਨਾ।
ਹਾਂ, ਉਹ ਰੇਟ ਲੱਗ ਗਏ।
ਹਾਂਜੀ, ਉਹ ਵੱਖਰਾ ਵਾ। ਅੱਜ ਦਾ ਰੇਟ ਇਹਦਾ 1,30,000 ਰੁਪਿਆ ਜੋ, ਤੇ ਹਾਂ ਨਾ 1.15 ਦੀ।
ਹਾਂ ਹਾਂ, ਮੁੱਲ ਕਰ ਲਈਏ 1.30, 1.25 ਕਰ ਲਈਏ, 1,15,000 ਦੀ।
ਹਾਂਜੀ
ਹਾਂਜੀ।
ਹਾਂਜੀ
ਉਹਦੇ ਚੋਂ ਕਰ ਦਿਆਂਗੇ ਨਾ ਮਾਣ ਤਾਨ ਆਏ ਭੈਣ ਭਰਾ ਦਾ
ਹਾਂ, ਉਹ ਥੋੜਾ
ਹਾਂਜੀ,
1.15 ਚੋਂ
ਬਹੁਤਾ ਹੋ।
ਥੋੜਾ ਬਹੁਤਾ ਮਾਨਤਾਨ।
ਆ ਜਿੰਨਾ ਵੀ ਹੋ ਸਕਿਆ। ਚਲੋ ਪਿਆਰ ਮੁਹੱਬਤ ਮੈਂਹ ਵੀ ਚੰਗੀ ਆ।
ਹਾਂਜੀ ਹਾਂਜੀ।
ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ? ਪਹਿਲਾ ਸੂਆ?
ਝੋਟੀ ਵੀਰੇ ਪਹਿਲੇ ਸੂਏ ਸੂੰਦੀ, ਹਫਤੇ ਦੀ ਕੱਚੀ ਆ ਤੇ ਥਣ ਲੇਵਾ ਇਹਦਾ ਵੀ ਬਹੁਤ ਸੋਹਣਾ ਸਟਰਕਚਰ ਬਣਿਆ ਹੋਇਆ ਵਾ।
ਠੀਕ ਆ, ਹਾਂਜੀ,
ਤੇ ਇਹਦਾ ਡਿਮਾਂਡ ਕਰਦੇ ਆ ਆਪਾਂ 1,05,000।
1,05,000 ਇਹਦਾ ਰੇਟ ਕਰਦੇ ਆ।
ਹਾਂਜੀ।
ਦੇ ਕਿੰਨੇ ਦੀ ਦਈਏ?
ਦੇ ਵੀਰੇ 95,000 ਐਂਡ ਆ, ਬਾਕੀ ਮਤਲਬ ਇਹਦੇ ਚੋਂ ਮਾਨਤਾਨ ਕੋਈ ਨਹੀਂ।
ਠੀਕ ਆ, 95,000 ਦੀ ਦੇਵਾਂਗੇ। ਚਲੋ ਕੋਈ ਭੈਣ ਭਰਾ ਦੂਰੋਂ ਆਉਂਦਾ ਛੋੜ ਛੱਪਾ ਕਰ ਦਿਆਂਗੇ।
ਹਾਂਜੀ, ਐਂਡ ਹਾਂ, ਕੋਈ ਦੂਰੋਂ ਆਉਂਦਾ ਉਹਦੀ ਮਾਨਤਾਨ ਕੀਤਾ ਜਾਊ।
ਤੇ ਬਾਕੀ ਭਾਰ ਪੂਰ ਲੋ ਇਹ ਵੀ ਬੇਫਿਕਰੀ।
ਹਾਂਜੀ, ਉਹ ਗਰੰਟੀ।
ਇੱਕ
ਚੱਲ ਥਣ ਤੁਹਾਨੂੰ ਪਹਿਲਾਂ ਇਹਦੀ ਆਪਦਾ ਅਗਲਾ ਵੇਖ ਲੈ ਬੂੰਦ ਬੂੰਦ ਹਨਾ, ਚੈੱਕ ਕਰਕੇ ਲੈ ਜੇ।
ਹਾਂਜੀ ਹਾਂਜੀ, ਮੌਕੇ ਤੇ ਚੈੱਕ ਕਰਕੇ ਖੜੇ।
ਵੀਰੇ ਤੋਰ ਇਹਦੀ ਵੀ ਇੱਥੇ ਇੱਥੇ ਹੀ ਕਰਾ ਦੇ, ਸੂਣ ਵਾਲੀ ਆਪਾਂ ਨਾ ਲਾਈਏ ਥੱਲੇ ਹਨਾ।
ਹਾਂਜੀ,
ਬਾਕੀ ਥਣ ਥਣ ਬਹੁਤ ਚੰਗਾ ਕੱਢੂਗੀ।
ਬਹੁਤ ਚੰਗਾ ਥਣ ਦੇ
ਇਹ ਆਪਣੇ ਘਰ ਦੇ ਰਵੇ ਚੋਂ ਹੀ ਆ,
ਘਰ ਦੀ ਹੈ।
ਇਹ ਘਰ ਦੇ ਚ।
ਥੋੜੀ ਵੱਡੀ ਹੋ ਕੇ ਬਣੀ ਆ,
ਹਾਂਜੀ।
ਹਾਂਜੀ
ਪਰ ਚੰਗਾ ਦੁੱਧ ਪਾ ਜੂਗੀ ਝੋਟੀ ਹਨਾ। ਵੇਖੋ ਸੱਜਣੋ, ਬਹੁਤ ਸੋਹਣੀ ਤਿਆਰੀ ਕੀਤੀ ਆ ਕਰਮਾਂ ਵਾਲੀ ਨੇ। ਤੇ ਬਾਕੀ 95,000 ਰੁਪਈਆ ਇਹਦੀ ਡਿਮਾਂਡ ਆ। ਮੰਨ ਲਓ ਵੀ ਲੈਣ ਦੇਣ ਆ, ਡਿਮਾਂਡ ਨਹੀਂ ਕਹਿ ਸਕਦੇ ਵੀ ਮੌਕੇ ਤੇ ਤੁਸੀਂ ਛੋੜ ਛੱਪਾ ਜਿੰਨਾ ਹੋ ਸਕਿਆ ਕਰਾ ਲਿਓ।
ਹਾਂਜੀ, ਲੈਣ ਦੇ
ਘਰੇਲੂ ਪਸ਼ੂ ਆ ਜਿਵੇਂ ਤੁਹਾਨੂੰ ਦੱਸਿਆ, ਵਿਰਲ ਸੋਹਣੀ ਆ ਝੋਟੀ ਨੂੰ ਲੱਗੀ ਹੋਈ, ਤੇ ਪਿੱਛੇ ਪੁੱਛੇ ਦੀ ਬੇਫਿਕਰੀ ਨਾ।
ਹਾਂਜੀ।
ਬਿਲਕੁਲ ਗਰੰਟੀ ਹੈ ਜੀ।
ਹਾਂ ਵੀ ਗੱਭਣ ਅਗਲਾ ਕਹਿੰਦਾ ਯਾਰ ਭਾਰ ਭੂਰ ਨਾ ਕੱਢਦੀ ਹੋਵੇ, ਓਕੇ ਰਿਪੋਰਟ ਆ ਜਮਾਂ ਹੀ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਇੱਦਾਂ। ਹਾਂਜੀ
ਠੀਕ ਆ, ਠੀਕ ਆ, 95,000 ਦੀ।
ਹਾਂਜੀ, 95 ਐਂਡ।
ਠੀਕ ਆ, ਇਹਦਾ ਕਰਾਈ ਮੂੰਹ ਐ ਨੂੰ ਮੇਰਾ ਭਰਾ ਮਾੜਾ ਜਿਹਾ। ਸੱਜਣੋ ਤੁਹਾਨੂੰ ਨੀਲੀ ਰਾਵੀ ਦੀ ਇੱਥੋਂ ਫੇਰ ਚੈੱਕ ਕਰਾਉਣੇ ਆ। ਬਾ ਕੋਈ ਨਹੀਂ, ਬੱਧੀ ਰਹਿੰਦੀ ਐਂ ਕਰਾ ਦੇ।
ਬਸ ਬੱਦੀ ਘੁਮਾ ਦੇ ਇੱਧਰ ਨੂੰ।
ਠੀਕ ਆ, ਇਹ ਆਹ ਵੇਖੋ ਸੱਜਣੋ, ਕੋਠੇ ਜਿੱਡੀ ਆ, ਸਾਰੀਆਂ ਮਈਆਂ ਚੋਂ ਕੱਦ ਕੁੱਦ ਉੱਚੇ ਦੀ, ਕਿਆ ਬਾਤ ਝੋਟੀ ਸੱਜਣੋ। ਵੇਖੋ ਤੀਜਾ ਸੂਆ ਸੂੰਦੀ, ਟੌਪ ਕੁਆਲਿਟੀ, ਕਿਆ ਬਾਤ ਹੈ। 1,15,000 ਮੁੱਲ, ਜਿੰਨਾ ਮਰਜ਼ੀ ਕਰਾ ਲਿਓ ਵੀਰ ਹਰੀ ਕਹਿੰਦੇ। ਬਹੁਤ ਤਗੜਾ ਸਟਰਕਚਰ ਆ ਸੱਜਣੋ, ਕੋਲੇ ਆ ਕੇ ਵੇਖੋਗੇ ਤਾਂ ਨੀਲੀ ਰਾਵੀ ਦੀ ਬਹੁਤ ਵੱਡੀ ਚੰਗੀ ਝੋਟੀ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ।